ਹਾਂਜੀ, ਆਹ ਦੇਖੋ ਜੀ, ਅੱਜ ਆਪਾਂ ਤੁਹਾਡੀ ਖਾਤਰ ਕੀ ਲੈ ਕੇ ਆਏ ਆਂ। ਆਪਾਂ ਤੁਹਾਡੀ ਖਾਤਰ ਨਵੀਂ ਤੋਂ ਨਵੀਂ ਇੱਕ ਚੀਜ਼ ਲੈ ਕੇ ਆਉਨੇ ਆ ਜੀ। ਪਹਿਲਾਂ ਆਪਾਂ ਲੈ ਕੇ ਆਏ ਸੀ ਜੀ ਲੀਵਰ ਵਾਸਤੇ, ਤੁਹਾਨੂੰ ਦੱਸਿਆ ਸੀ ਵੀ ਆਪਾਂ ਕਿਵੇਂ ਬੋਤਲ ਤਿਆਰ ਕਰਕੇ ਰੱਖਣੀ ਹੈਗੀ ਹੈ ਤੇ ਕਿਵੇਂ ਆਪਾਂ ਉਹਦੇ ਦੋ ਦੋ ਚਮਚੇ ਪੀ ਕੇ ਤੇ ਆਪਾਂ ਆਪਦੇ ਲੀਵਰ ਦੀ ਗਰਮੀ ਕੱਢਣੀ ਹੈ। ਤੇ ਅੱਜ ਜਿਹੜੀ ਆਪਾਂ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਇਹ ਤੁਹਾਡੀ ਪੇਟ ਦੀ ਸਫਾਈ ਵਾਸਤੇ ਹੈ, ਆਂਤਾਂ ਦੀ ਸਫਾਈ ਵਾਸਤੇ ਤੇ ਸਕਿਨ ਗਲੋ ਵਾਸਤੇ ਹੈ ਜੀ। ਜਿਹੜੀ ਕਿ ਤੁਹਾਨੂੰ ਇਹ, ਤੁਸੀਂ ਇਹ ਚੀਜ਼ ਵਰਤੋਗੇ, ਅਗਰ ਡੇਲੀ ਵਰਤਦੇ ਹੋ ਤੁਸੀਂ, ਤਾਂ ਇਹਦੇ ਨਾਲ ਤੁਹਾਡੀ ਭੁੱਖ ਵੀ ਵਧੂਗੀ, ਤੁਹਾਡੀ ਆਂਤਾਂ ਦੀ ਸਫਾਈ ਵੀ ਹੋਊਗੀ ਤੇ ਤੁਹਾਡੇ ਮੋਟਾਪਾ ਵੀ ਦੂਰ ਹੋਊਗਾ ਜੀ, ਤੇ ਤੁਹਾਡੀ ਮਤਲਬ ਕਿ ਸਕਿਨ ਆ ਜਿਹੜੀ ਉਹਨੇ ਪੂਰੇ ਗਲੋ ਕਰ ਦੇਣਾ ਹੈਗਾ। ਆਪਾਂ ਕੋਈ ਵੀ ਤੁਹਾਨੂੰ ਚੀਜ਼ ਦੱਸਦੇ ਹਾਂ ਜੀ, ਉਹ ਸਕਿਨ ਤੇ ਜ਼ਰੂਰ ਅਸਰ ਪਾਉਂਦੀ ਹੈ, ਸਕਿਨ ਨੂੰ ਵਧੀਆ ਗਲੋ ਕਰਕੇ ਰੱਖਦੀ ਹੈ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਤੁਹਾਨੂੰ ਮੈਂ ਸਾਰਾ ਕੁਝ ਇਹਦੇ ਵਿੱਚ ਦੱਸਣ ਲੱਗੀ ਹਾਂ ਵੀ ਆਪਾਂ ਇਹ ਕਿਵੇਂ ਦਵਾਈ ਤਿਆਰ ਕਰਨੀ ਹੈ ਤੇ ਕਿਵੇਂ ਆਪਾਂ ਇਹਨੂੰ ਵਰਤਣਾ ਹੈ। ਠੀਕ ਹੈ ਜੀ, ਆਪਾਂ ਇਹਨੂੰ ਘੱਟੋ ਘੱਟ ਮਤਲਬ ਕਿ 24 ਘੰਟੇ ਰੂਮ ਟੈਂਪਰੇਚਰ ਦੇ ਵਿੱਚ ਕਰਕੇ ਰੱਖਣਾ ਜੀ। ਉਸ ਤੋਂ ਬਾਅਦ ਤੁਸੀਂ ਇਹਨੂੰ ਸਟਾਕ ਕਰਕੇ ਰੱਖ ਲਓ। ਆਪਾਂ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਆ, ਆਪਾਂ ਜਿੰਨੀ ਮਰਜ਼ੀ ਬਣਾ ਲਈਏ, ਇਹਨਾਂ ਚੀਜ਼ਾਂ ਦੀ ਕੋਈ ਖਰਾਬੀ ਨਹੀਂ ਹੁੰਦੀ ਜੀ, ਨਾ ਇਹ ਚੀਜ਼ਾਂ ਖਰਾਬ ਹੁੰਦੀਆਂ ਨੇ। ਤੇ ਮੈਂ ਜੋ ਵੀ ਚੀਜ਼ ਬਣਾਈ ਆ, ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਸਾਰੀ ਚ ਦਿਖਾਉਣ ਲੱਗੀ ਆ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਮੇਰੀਆਂ ਚੰਗੀਆਂ ਲੱਗਦੀਆਂ ਨੇ ਇਹ ਦੱਸੀਆਂ ਹੋਈਆਂ ਦਵਾਈਆਂ, ਜੋ ਕਿ ਆਯੁਰਵੈਦਿਕ ਮੈਂ ਤੁਹਾਨੂੰ ਸਿਖਾਉਣੀ ਆ ਬਣਾਉਣੀਆਂ, ਤਾਂ ਤੁਸੀਂ ਪਲੀਜ਼ ਇਹਨਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਆਜੋ ਫਿਰ ਆਪਾਂ ਤੁਹਾਨੂੰ ਦਿਖਾਈਏ ਸਾਰੀ ਵੀਡੀਓ ਦੇ ਵਿੱਚ ਵੀ ਆਪਾਂ ਇਹਨੂੰ ਕਿਵੇਂ ਤਿਆਰ ਕੀਤਾ। ਆਜੋ ਫਿਰ। ਹਾਂਜੀ, Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਜੋ ਫਿਰ ਦਿਖਾਈਏ ਆਪਾਂ ਇਹਦੇ ਵਿੱਚ ਕੀ ਪਾਇਆ ਹੋਇਆ ਹੈ, ਆਯੁਰਵੈਦਿਕ ਦਵਾਈ ਆਪਾਂ ਕਿਵੇਂ ਤਿਆਰ ਕੀਤੀ ਹੈਗੀ ਜੀ, ਸਾਰਾ ਕੁਝ ਦਿਖਾਉਣ ਲੱਗੇ ਆ। ਆਪਾਂ ਇਹਦੀ ਖਾਤਰ ਲਏ ਹੈ ਜੀ ਸੱਤ ਨਿੰਬੂ। ਠੀਕ ਹੈ ਜੀ, ਸੱਤ ਨਿੰਬੂ ਲਏ ਨੇ ਆਪਾਂ, ਸੱਤ ਅੱਠ ਨਿੰਬੂ ਲੈ ਲੈਣੇ ਨੇ ਆਪਾਂ। ਮੈਂ ਤੁਹਾਨੂੰ ਮਾਤਰਾ ਸਾਰੀ ਦੱਸਣ ਲੱਗੀ ਹਾਂ ਵੀ ਇੰਨੇ ਨਿੰਬੂਆਂ ਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਣ ਲੱਗੇ ਹਾਂ। ਠੀਕ ਹੈ ਜੀ, ਆਪਾਂ ਹੁਣ ਗਰਮੀ ਹੈ ਜੀ, ਇਹਦੇ ਵਿੱਚ ਨਿੰਬੂ ਪਾਏ ਆ। ਜਦੋਂ ਸਰਦੀ ਹੁੰਦੀ ਹੈ ਉਦੋਂ ਆਪਾਂ ਨਿੰਬੂਆਂ ਦੇ ਨਾਲ ਨਾਲ ਅਦਰਕ ਵੀ ਪਾ ਸਕਦੇ ਹਾਂ ਜੀ, ਤੇ ਅਦਰਕ ਦੇ ਨਾਲ ਨਾਲ ਦਾਲਚੀਨੀ ਵੀ ਪਾ ਸਕਦੇ ਹਾਂ, ਲਸਣ ਵੀ ਪਾ ਸਕਦੇ ਹਾਂ ਜੀ ਆਪਾਂ, ਤੇ ਕੱਚੀ ਹਲਦੀ ਵੀ ਪਾ ਸਕਦੇ ਹਾਂ। ਹੁਣ ਗਰਮੀ ਜ਼ਿਆਦਾ, ਇਸ ਕਰਕੇ ਆਪਾਂ ਕੱਲੇ ਨਿੰਬੂ ਪਾਏ ਨੇ ਜੀ। ਤੇ ਨਿੰਬੂ ਦੇ ਵਿੱਚ ਆਪਾਂ ਅੱਗੇ ਕੀ ਹੋਰ ਸਮਾਨ ਪਾਇਆ ਜਿਹੜਾ ਕਿ ਆਪਾਂ ਨੂੰ ਗਰਮੀ ਨਾ ਲੱਗੇ, ਮੋਟਾਪਾ ਵੀ ਆਪਣਾ ਦੂਰ ਰਵੇ ਤੇ ਆਪਣੀ ਸਕਿਨ ਵੀ ਸਹੀ ਹੋਵੇ ਤੇ ਪੇਟ ਵੀ ਆਪਣਾ ਸਾਫ਼ ਰਹਿਣ ਲੱਗ ਜੇ, ਆਪਣੀਆਂ ਆਂਤਾਂ ਵੀ ਬਿਲਕੁਲ ਠੀਕ ਹੋ ਜਾਣ ਜੀ, ਸਾਫ਼ ਰਹਿਣ ਲੱਗ ਜਾਣ। ਜਦੋਂ ਪੇਟ ਸਾਫ਼ ਹੋ ਜੇ ਤੇ ਉਦੋਂ ਸਾਰੇ ਰੋਗ ਕੱਟੇ ਜਾਂਦੇ ਨੇ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੈ। ਆਪਾਂ ਸਲਾਈਸ ਕੱਟ ਲਏ ਜੀ ਨਿੰਬੂਆਂ ਦੇ, ਤੇ ਆਹ ਦੇਖੋ ਜੀ, ਆਪਾਂ ਲੈ ਲਿਆ ਜੀ ਕੰਚ ਦਾ ਇੱਕ ਗੜਵਾ। ਠੀਕ ਹੈ ਜੀ, ਇਹ ਕੰਚ ਦਾ ਬਰਤਨ ਲੈ ਲੈਣਾ, ਹੋਰ ਕਿਸੇ ਵੀ ਪਿੱਤਲ ਕੋਈ ਸਟੀਲ ਨਹੀਂ ਲੈਣਾ ਜੀ, ਆਪਾਂ ਕੰਚ ਦਾ ਹੀ ਲੈਣਾ ਹੈਗਾ। ਕੰਚ ਦੇ ਵਿੱਚ ਤੁਸੀਂ ਇਹ ਨਿੰਬੂ ਪਾ ਦਿਓ ਜੀ, ਨਿੰਬੂ ਪਾ ਕੇ ਇਹਨਾਂ ਨੂੰ ਹਿਲਾ ਦਿਓ, ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਦਿਓ। ਇਹਦੇ ਵਿੱਚ ਹੁਣ ਆਪਾਂ ਨੇ ਕੀ ਪਾਉਣਾ ਹੈਗਾ, ਕਿਵੇਂ ਆਪਾਂ ਇਸ ਦਵਾਈ ਨੂੰ ਤਿਆਰ ਕਰਾਂਗੇ, ਉਹ ਸਾਰਾ ਕੁਝ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਦੇ ਰਹੋ। ਆਪਾਂ ਨੇ ਕੀ ਕੀਤਾ ਜੀ, ਨਿੱਕੀ ਮੱਖੀ ਦਾ ਸ਼ਹਿਦ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਵੀ ਆਪਾਂ ਤਿਆਰ ਕਰਵਾਉਣੇ ਹੈਗੇ ਆ, ਆਪ ਚਵਾ ਕੇ ਰੱਖਦੇ ਆ ਜੀ ਨਿੱਕੀ ਮੱਖੀ ਦਾ ਸ਼ਹਿਦ, ਜਿਹੜਾ ਕਿ ਬਹੁਤ ਹੀ ਵਧੀਆ ਗੁਣਾਕਾਰੀ ਹੈਗਾ। ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਆਪਣਾ ਨੰਬਰ ਉੱਤੇ ਦਿੱਤਾ ਹੁੰਦਾ, ਇਸ ਤੇ ਆਰਡਰ ਕਰਕੇ ਤੁਸੀਂ ਮੰਗਵਾ ਵੀ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਆਹ ਦੇਖੋ ਉੱਤੇ ਪਾਤਾ ਜੀ ਸ਼ਹਿਦ। ਆਪਾਂ ਸ਼ਹਿਦ ਦੇ ਵਿੱਚ ਇਹ ਨਿੰਬੂ ਡੁਬੋਣੇ ਨੇ। ਤੁਹਾਨੂੰ ਕਿਸੇ ਨੂੰ ਵੀ ਸ਼ਹਿਦ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਜੀ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਘਰੇ ਬੈਠੇ ਮੰਗਵਾ ਸਕਦੇ ਹੋ। ਤੇ ਇਸ ਤਰ੍ਹਾਂ ਤੁਸੀਂ ਆਯੁਰਵੈਦਿਕ ਦਵਾਈ ਇਹ ਬਣਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਡੁਬੋ ਦੇਣਾ ਜੀ। ਡੁਬੋ ਕੇ ਇਹਨੂੰ ਤੇ ਤੁਸੀਂ ਆਹ ਦੇਖੋ, ਤੁਸੀਂ ਜਮਾ ਇਹਨੇ ਵਿੱਚ ਬਿਲਕੁਲ ਇਹਨਾਂ ਨੇ ਨਿੰਬੂਆਂ ਨੇ ਵਿੱਚ ਭਿੱਜ ਜਾਣਾ। ਆਪਾਂ ਇਹਨੂੰ ਜਿਵੇਂ ਆਪਾਂ ਮਤਲਬ ਕਿ ਪੰਜਾਬੀ ਭਾਸ਼ਾ 'ਚ ਕਹਿੰਦੇ ਵੀ ਇੱਕ ਦੂਜੇ ਦੇ ਵਿੱਚ ਸਮਾ ਜਾਣਾ। ਨਿੰਬੂ ਤਾਂ ਸਮਾਉਣਗੇ ਜੀ ਸ਼ਹਿਦ ਦੇ ਵਿੱਚ ਤੇ ਸ਼ਹਿਦ ਨਿੰਬੂਆਂ ਦੇ ਵਿੱਚ ਸਮਾ ਜਾਊਗਾ। ਜਿਵੇਂ ਕਿ ਆਪਾਂ ਸਵੇਰੇ ਇੱਕ ਚਮਚ ਪੀਂਦੇ ਹੈਗੇ ਆ, ਇੱਕ ਨਿੰਬੂ ਨਿਚੋੜਦੇ ਆ, ਇੱਕ ਚਮਚ ਆਪਾਂ ਸ਼ਹਿਦ ਦਾ ਪਾਉਂਦੇ ਆ, ਉਹਦੇ ਨਾਲੋਂ ਇਹਨੇ ਦੁੱਗਣਾ ਤਿੱਗਣਾ ਅਸਰ ਕਰਨਾ ਜੀ, ਜਿਹੜਾ ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖਣਾ। ਹੁਣ ਜਿਹੜੀ ਆਪਾਂ ਇਹ ਦਵਾਈ ਤਿਆਰ ਕੀਤੀ ਹੈ, ਇਹਨੂੰ 24 ਘੰਟਿਆਂ ਖਾਤਰ ਆਪਾਂ ਨੇ ਕੀ ਕਰਨਾ ਜੀ, ਰੂਮ ਟੈਂਪਰੇਚਰ ਦੇ ਵਿੱਚ ਰੱਖਣਾ। 24 ਘੰਟਿਆਂ ਬਾਅਦ ਤੁਸੀਂ ਆਪਦੇ ਫਰਿੱਜ 'ਚ ਰੱਖ ਸਕਦੇ ਹੋ ਜੀ। ਮਹੀਨਾ ਇਹ ਤੁਹਾਨੂੰ ਮੁੱਕਦੀ ਨਹੀਂ ਹੈਗੀ। ਤੁਸੀਂ ਕਿਲੋ ਸ਼ਹਿਦ 'ਚ ਵੀ ਬਣਾ ਸਕਦੇ ਹੋ, 2 ਕਿਲੋ 'ਚ ਵੀ ਬਣਾ ਸਕਦੇ ਹੋ। 3-4 ਮਹੀਨੇ ਕਿਤੇ ਨਹੀਂ ਜਾਂਦੀ, ਖਰਾਬ ਨਹੀਂ ਹੁੰਦੀ ਜੀ। ਇਹ ਜਿਹੜੀ ਆਯੁਰਵੈਦਿਕ ਦਵਾਈ ਹੁੰਦੀ ਹੈ ਨਾ, ਇਹ ਖਰਾਬ ਨਹੀਂ ਹੁੰਦੀ। ਅਗਰ ਤੁਸੀਂ ਇੱਕ ਚਮਚਾ ਰੋਜ਼ ਖਾਲੀ ਪੇਟ ਸਵੇਰੇ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਪੀਂਦੇ ਹੋ, ਇਹਨੇ ਤੁਹਾਡਾ ਪੇਟ ਬਿਲਕੁਲ ਸਾਫ਼ ਕਰ ਦੇਣਾ ਜੀ। ਤੁਹਾਡੀਆਂ ਆਂਤਾਂ ਸਾਫ਼ ਰਹਿਣ ਲੱਗ ਜਾਣਗੀਆਂ, ਮੋਟਾਪਾ ਤੁਹਾਡਾ ਦੂਰ ਹੋਣ ਲੱਗ ਜੂਗਾ, ਸਕਿਨ ਤੁਹਾਡੀ ਚਮਕਣ ਲੱਗ ਜੂਗੀ, ਸਰੀਰ ਤੁਹਾਡਾ ਤੰਦਰੁਸਤ ਰਹਿਣ ਲੱਗ ਜੂਗਾ ਜੀ। ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ। ਅਗਰ ਤੁਹਾਨੂੰ ਇਹ ਚੰਗੀ ਲੱਗੀ, ਪਲੀਜ਼ ਇਹਨੂੰ ਸ਼ੇਅਰ ਕਰੋ ਜੀ ਦੱਬ ਕੇ, ਤਾਂ ਕਿ ਹੋਰ ਵੀ ਵੀਰਾਂ ਭੈਣਾਂ ਦੇ ਕੰਮ ਆ ਸਕੇ। ਇਹ ਗਰਮੀ ਦੇ ਵਿੱਚ ਆਪਾਂ ਬੜੇ ਆਰਾਮ ਨਾਲ ਪੀ ਸਕਦੇ ਆ, ਇਹਦੇ ਨਾਲ ਕੋਈ ਗਰਮੀ ਨਹੀਂ ਹੁੰਦੀ ਜੀ। ਇਹਦੇ 'ਚ ਨਿੰਬੂਆਂ ਦੇ ਵਿੱਚ ਵਿਟਾਮਿਨ ਸੀ ਹੁੰਦਾ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਬਣਾਓ, ਇਸ ਤਰ੍ਹਾਂ ਇਹ ਦਵਾਈ ਤਿਆਰ ਕਰੋ ਜੀ ਤੇ ਇਹਦੀ ਵਰਤੋਂ ਕਰੋ। 24 ਘੰਟਿਆਂ ਬਾਅਦ ਇਹਨੂੰ ਆਪਾਂ ਸਟਾਰਟ ਕਰ ਸਕਦੇ ਹਾਂ। 24 ਘੰਟੇ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਬੰਨਿਆ ਰਹਿਣ ਦਿਓ ਤੇ 24 ਘੰਟਿਆਂ ਬਾਅਦ ਤੁਸੀਂ ਇਹਨੂੰ ਖੋਲ ਕੇ ਆਪਦਾ ਇੱਕ ਚਮਚਾ ਸਵੇਰ ਵੇਲੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ। ਤੇ ਦੱਸੋ ਜੀ ਫਿਰ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੇ ਕਿਵੇਂ ਲੱਗੀ ਤੁਹਾਨੂੰ ਆਪਣੀ ਦਵਾਈ ਬਣਾਈ। ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾਓ ਤੇ ਆਪਦੀ ਦਵਾਈ ਇਹਨੂੰ ਸ਼ੁਰੂ ਕਰੋ ਜੀ। ਇਹਨੇ ਬੋਡੀ ਬਿਲਕੁਲ ਡਿਟੌਕਸ ਕਰ ਦੇਣੀ ਹੈ, ਸਾਫ਼ ਕਰ ਦੇਣੀ ਹੈ। ਓਕੇ ਜੀ, thank you ਜੀ, ਧੰਨਵਾਦ ਜੀ, ਬਾਏ ਬਾਏ।